ਸਤਿਨਾਮ ਸ਼੍ਰੀ ਵਾਹਿਗੁਰੂ। ਭੈਣੋ ਤੇ ਵੀਰੋ, ਇਤਿਹਾਸ ਦੀ ਧੂੜ ਵਿੱਚ ਕਈ ਰਾਜ ਲੁਕੇ ਹੋਏ ਹਨ, ਪਰ ਕੁਝ ਅਜਿਹੇ ਰਾਜ ਹਨ ਜੋ ਸਦਾ ਲਈ ਮਨੁੱਖਤਾ ਨੂੰ ਜਗਾਉਂਦੇ ਰਹਿੰਦੇ ਹਨ। 5ਵੀਂ ਸਦੀ ਦੇ ਅਖੀਰ ਵੱਲ ਇੱਕ ਸ਼ਹਿਰ ਸੀ ਸਈਦਪੁਰ, ਮੌਜੂਦਾ ਐਮਨਾਬਾਦ ਪਾਕਿਸਤਾਨ ਹੈ। ਉੱਥੇ ਰਹਿੰਦਾ ਸੀ ਇੱਕ ਗਰੀਬ ਪਰ ਇਮਾਨਦਾਰ ਕਾਰਪੈਂਟਰ ਭਾਈ ਲਾਲੋ। ਤੇ ਉਸੇ ਸ਼ਹਿਰ ਵਿੱਚ ਸੀ ਇੱਕ ਹੋਰ ਸ਼ਖਸ, ਮਲਿਕ ਭਾਗੋ, ਜਿਸ ਦੇ ਕੋਲ ਸ਼ਾਨੋ ਸ਼ੌਕਤ ਸੀ, ਪਰ ਉਸ ਦੀ ਦੌਲਤ ਜ਼ੁਲਮ ਤੇ ਧੱਕੇਸ਼ਾਹੀ ਨਾਲ ਕਮਾਈ ਹੋਈ ਸੀ। ਪਰ ਵੀਰੋ, ਸੋਚੋ ਇੱਕ ਵਾਰ, ਜੇ ਗੁਰੂ ਨਾਨਕ ਸਾਹਿਬ ਜੀ ਨੂੰ ਦੋਹਾਂ ਘਰਾਂ ਵਿੱਚ ਸੱਦਾ ਆਵੇ, ਗਰੀਬ ਦੀ ਝੋਪੜੀ ਤੋਂ ਵੀ ਤੇ ਅਮੀਰ ਦੇ ਮਹਿਲ ਤੋਂ ਵੀ, ਤਾਂ ਗੁਰੂ ਜੀ ਕਿਹਨੂੰ ਚੋਣ ਕਰਨਗੇ? ਇਸ ਸਵਾਲ ਦਾ ਜਵਾਬ ਇੱਕ ਅਜਿਹਾ ਕਰਾਮਾਤੀ ਦ੍ਰਿਸ਼ ਸੀ ਜਿਸ ਨੇ ਪੂਰੇ ਪਿੰਡ ਨੂੰ ਹਿਲਾ ਦਿੱਤਾ। ਭਾਈ ਲਾਲੋ, ਦਿਲ ਦਾ ਸਾਫ਼, ਮਿਹਨਤ ਦੀ ਕਮਾਈ ਵਾਲਾ। ਉਸ ਦੀ ਰੋਟੀ ਸੁੱਕੀ ਸੀ, ਪਰ ਉਸ ਵਿੱਚੋਂ ਮਿਹਨਤ ਦੀ ਖੁਸ਼ਬੂ ਆਉਂਦੀ ਸੀ। ਗੁਰੂ ਸਾਹਿਬ ਨੇ ਉਸ ਦੇ ਘਰ ਕਦਮ ਰੱਖਿਆ ਅਤੇ ਕਿਹਾ, "ਘਾਲ ਖਾਈ ਕਿਛ ਹੱਥ ਦੇਈ, ਨਾਨਕ ਰਾਹ ਪਛਾਣਹੀ ਸੇਈ।" ਅਰਥਾਤ ਜੋ ਮਿਹਨਤ ਕਰਕੇ ਖਾਂਦਾ ਹੈ ਅਤੇ ਦਾਨ ਕਰਦਾ ਹੈ, ਉਹੀ ਪ੍ਰਭੂ ਦੇ ਰਸਤੇ ਨੂੰ ਪਛਾਣਦਾ ਹੈ। ਦੂਜੇ ਪਾਸੇ ਸੀ ਮਲਿਕ ਭਾਗੋ। ਉਹ ਸ਼ਹਿਰ ਦਾ ਅਮੀਰ ਜ਼ਮੀਂਦਾਰ ਸੀ। ਸ਼ਾਨਦਾਰ ਹਵੇਲੀਆਂ, ਸੋਨੇ ਚਾਂਦੀ ਦੇ ਭਾਂਡੇ, ਸ਼ਰਾਬ ਅਤੇ ਸ਼ਾਨੋ ਸ਼ੌਕਤ ਨਾਲ ਭਰੀਆਂ ਮਹਿਫਲਾਂ। ਪਰ ਉਸ ਦੀ ਦੌਲਤ ਗਰੀਬਾਂ ਦੇ ਲਹੂ ਨਾਲ ਸੀ। ਉਹ ਲੋਕਾਂ ਤੇ ਜ਼ੁਲਮ ਕਰਦਾ, ਉਹਨਾਂ ਦੀ ਮਿਹਨਤ ਨੂੰ ਲੁੱਟਦਾ ਅਤੇ ਆਪਣੀ ਤਾਕਤ ਨਾਲ ਲੋਕਾਂ ਨੂੰ ਦਬਾਉਂਦਾ ਸੀ। ਜਦ ਉਸਨੇ ਸੁਣਿਆ ਕਿ ਗੁਰੂ ਨਾਨਕ ਸਾਹਿਬ ਜੀ ਉਸ ਦੇ ਸ਼ਹਿਰ ਆਏ ਹਨ, ਉਸਨੇ ਵੀ ਗੁਰੂ ਜੀ ਨੂੰ ਆਪਣੇ ਮਹਿਲ ਵਿੱਚ ਦਾਵਤ ਲਈ ਸੱਦਾ ਭੇਜਿਆ। ਸਾਰਾ ਪਿੰਡ ਦੇਖ ਰਿਹਾ ਸੀ, ਕੀ ਗੁਰੂ ਜੀ ਮਲਿਕ ਭਾਗੋ ਦੀ ਸ਼ਾਨਦਾਰ ਦਾਵਤ ਕਬੂਲ ਕਰਨਗੇ? ਅਖੀਰਕਾਰ ਗੁਰੂ ਨਾਨਕ ਸਾਹਿਬ ਜੀ ਮਲਿਕ ਭਾਗੋ ਦੇ ਘਰ ਗਏ। ਭਾਗੋ ਨੇ ਚੌਂਕ ਕੇ ਪੁੱਛਿਆ, "ਹੇ ਦਰਵੇਸ਼, ਤੁਸੀਂ ਮੇਰੇ ਘਰ ਦੀਆਂ ਸ਼ਾਨਦਾਰ ਰੋਟੀਆਂ ਛੱਡ ਕੇ ਗਰੀਬ ਲਾਲੋ ਦੀ ਸੁੱਕੀ ਰੋਟੀ ਕਿਵੇਂ ਖਾ ਲਈ?" ਗੁਰੂ ਜੀ ਨੇ ਮੁਸਕਰਾਹਟ ਨਾਲ ਦੋਹਾਂ ਰੋਟੀਆਂ ਮੰਗਵਾਈਆਂ, ਇੱਕ ਭਾਈ ਲਾਲੋ ਦੀ ਤੇ ਦੂਜੀ ਮਲਿਕ ਭਾਗੋ ਦੀ। ਗੁਰੂ ਸਾਹਿਬ ਜੀ ਨੇ ਇੱਕ ਹੱਥ ਵਿੱਚ ਲਾਲੋ ਦੀ ਰੋਟੀ, ਦੂਜੇ ਹੱਥ ਵਿੱਚ ਭਾਗੋ ਦੀ ਰੋਟੀ ਫੜੀ। ਸਾਰੇ ਲੋਕ ਸਾਹ ਰੋਕ ਕੇ ਖੜ੍ਹੇ ਸਨ ਕਿ ਹੁਣ ਕੀ ਹੋਵੇਗਾ।
ਗੁਰੂ ਸਾਹਿਬ ਨੇ ਭਾਗੋ ਦੀ ਰੋਟੀ ਨਿਚੋੜੀ ਅਤੇ ਉਸ ਵਿੱਚੋਂ ਲਾਲ ਖੂਨ ਦੇ ਧਾਰੇ ਨਿਕਲੇ। ਲੋਕਾਂ ਦੇ ਚਿਹਰਿਆਂ ਤੇ ਡਰ ਛਾ ਗਿਆ। ਫਿਰ ਗੁਰੂ ਜੀ ਨੇ ਲਾਲੋ ਦੀ ਰੋਟੀ ਨਿਚੋੜੀ ਤੇ ਉਸ ਵਿੱਚੋਂ ਦੁੱਧ ਦੇ ਧਾਰੇ ਵਗਣ ਲੱਗ ਪਏ। ਪਿੰਡ ਵਾਲੇ ਹੈਰਾਨ ਰਹਿ ਗਏ। ਗੁਰੂ ਸਾਹਿਬ ਨੇ ਫਰਮਾਇਆ, "ਕੁੜ ਕਮਾਈ ਕੁੜ ਭੋਗ, ਨਾਨਕ ਸਚ ਸਮਾਵਈ ਸਚ ਜੋਗ।" ਝੂਠੀ ਕਮਾਈ ਖੂਨ ਨਾਲ ਰੰਗੀ ਹੁੰਦੀ ਹੈ, ਪਰ ਸੱਚੀ ਮਿਹਨਤ ਦਾ ਭੋਜਨ ਅੰਮ੍ਰਿਤ ਸਮਾਨ ਹੁੰਦਾ ਹੈ। ਬੋਲ ਵਾਹਿਗੁਰੂ। ਵੀਰੋ ਤੇ ਭੈਣੋ, ਇਹ ਸੀ ਉਹ ਗੂੜ੍ਹਾ ਰਾਜ ਜੋ ਗੁਰੂ ਨਾਨਕ ਸਾਹਿਬ ਜੀ ਨੇ ਲੋਕਾਂ ਦੇ ਸਾਹਮਣੇ ਖੋਲ੍ਹਿਆ। ਝੂਠ ਤੇ ਜ਼ੁਲਮ ਨਾਲ ਬਣੀ ਦੌਲਤ ਖੂਨ ਹੈ ਤੇ ਮਿਹਨਤ ਨਾਲ ਕਮਾਈ ਸੁੱਕੀ ਰੋਟੀ ਵੀ ਅੰਮ੍ਰਿਤ ਹੈ। ਇਹ ਸਿੱਖ ਸਦੀ ਦਰ ਸਦੀ ਮਨੁੱਖਤਾ ਨੂੰ ਜਗਾਉਂਦੀ ਆ ਰਹੀ ਹੈ। ਗੁਰੂ ਜੀ ਦੇ ਸ਼ਬਦ ਅੱਜ ਵੀ ਸਾਡੀ ਰਹਿਨੁਮਾਈ ਕਰਦੇ ਹਨ। ਸਚਹੁ ਉਰੈ ਸਭ ਕੋ, ਊਪਰ ਸਚ ਆਚਾਰ। ਅਸਲ ਧਰਮ ਹੈ ਸੱਚੀ ਕਮਾਈ, ਸੱਚਾ ਆਚਾਰ ਅਤੇ ਮਨੁੱਖਤਾ ਦੀ ਸੇਵਾ। ਤਾਂ ਦੋਸਤੋ, ਸੋਚੋ ਜਰਾ, ਜੇ ਅੱਜ ਗੁਰੂ ਨਾਨਕ ਸਾਹਿਬ ਜੀ ਸਾਡੇ ਦਰਵਾਜ਼ੇ ਤੇ ਆਉਣ, ਕੀ ਅਸੀਂ ਉਹਨਾਂ ਨੂੰ ਭਾਗੋ ਵਾਲੀ ਰੋਟੀ ਦਿਖਾਵਾਂਗੇ ਜਾਂ ਲਾਲੋ ਵਾਲੀ? ਇਹ ਚੋਣ ਸਾਡੀ ਆਪਣੀ ਹੈ। ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ, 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 ਵਾਹਿਗੁਰੂ।